ਮੇਰਾ ਨਾਮ ਰਾਮ ਹੈ ਜੀ। ਗੱਲ ਹੋਈ, ਅਸੀਂ ਸਾਹਮਣੇ ਸਾਡੀ ਫਿਸ਼ ਦੀ ਦੁਕਾਨ ਹੈ, ਜਦੋਂ ਐਕਸੀਡੈਂਟ ਸੁਣਿਆ ਵੀ ਤਾਂ ਹੋ ਗਿਆ, ਅਸੀਂ ਉੱਥੋਂ ਦੌੜ ਕੇ ਆਏ ਹਾਂ ਤੇ ਦੇਖਿਆ ਤੇ ਆਟੋ ਦੇ ਵਿੱਚ ਇੱਕ ਲੇਡੀਜ਼ ਫਸੀ ਹੋਈ ਸੀ। ਉਹਨੂੰ ਵੱਧ ਤੋਂ ਵੱਧ 15-20 ਮਿੰਟ ਲਾਇਆ, ਸਾਡੇ ਕੋਲ ਨਹੀਂ ਨਿਕਲੀ। ਫਿਰ ਅਸੀਂ ਇੱਕ ਟਰੱਕ ਮੰਗਾਇਆ, ਟਰੱਕ ਮੰਗਾ ਕੇ ਗੱਡੀ ਥੋੜੀ ਬੈਕ ਕੀਤੀ ਹੈ, ਆਟੋ ਚੁੱਕ ਕੇ ਉਹਨੂੰ ਕੱਢਿਆ ਤੇ ਮੌਕੇ ਤੇ ਡੈੱਡ ਸੀ।
ਕੀ ਕਾਰਨ ਸੀਗਾ ਇਹ ਹਾਦਸੇ ਦਾ, ਕਾਰਨ ਕੀ ਸੀਗਾ?
ਕਾਰਨ ਵੀ ਕਹਿੰਦੇ ਆ ਵੀ ਤੋਂ ਗੱਡੀ ਆਰਮੀ ਦੀ ਆਈ ਹੈ, ਇਹਦੇ ਕੋਲ ਕੰਟਰੋਲ ਨਹੀਂ ਹੋਇਆ ਜਾਂ ਕੀ ਨਹੀਂ ਹੋਇਆ। ਇਹਨਾਂ ਨੇ ਜੋ ਵੀ ਆ ਸਾਰੇ ਲੰਘਾਤੇ ਆ।
ਕੋਈ ਨਸ਼ੇ 'ਚ ਸੀਗੇ?
ਫੌਜੀ ਅਸੀਂ ਜਿਹੜੇ ਫੌਜੀ ਆਏ ਨਾ, ਜਿਹੜੇ ਅਸੀਂ ਉਹਲੇ ਸਾਰੇ ਫੌਜੀ ਉੱਤੇ ਸੀ ਤੇ ਅਸੀਂ ਜਿਹੜੇ ਗੱਡੀ ਨੂੰ ਬਾਹਰ ਕੱਢਣ ਲੱਗੇ ਆ ਨਾ, ਤੇ ਕਹਿੰਦੇ ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ।
ਕਿੰਨੇ ਲੋਕਾਂ ਦੀ ਮੌਤ ਹੋਈ ਹੈ ਤੁਹਾਡੇ ਸਾਹਮਣੇ?
ਦੋ ਹੋਈਆਂ ਜੀ, ਦੋ ਤੇ ਅਸੀਂ ਮੌਕੇ ਤੇ ਜਿਹੜੀ ਦੇਖੀਆਂ।
ਜ਼ਖਮੀ ਕਿੰਨੇ ਲੋਕ ਹੋਏ ਆ?
ਜ਼ਖਮੀ ਬੱਚੇ ਵੀ ਆਏ ਤਿੰਨ ਚਾਰ ਜੀ। ਉਹਦੇ ਵੀ ਮਾੜੇ ਖਰੋਚ ਆਈ ਜਾਂਦੇ, ਕਿਸੇ ਦੇ ਚਿਹਰੇ ਤੇ ਆ, ਕਿਸੇ ਦੇ ਬੱਚੇ ਦੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਇਹੋ ਹੀ ਕਹਿੰਦਾ ਵੀ ਇੱਥੇ ਕੰਟਰੋਲ ਹੋਣਾ ਚਾਹੀਦਾ, ਲਾਈਟਾਂ ਲੱਗਣੀਆਂ ਚਾਹੀਦੀਆਂ, ਬੈਰੀਅਰ ਲੱਗਣਾ ਚਾਹੀਦਾ। ਕੋਈ ਗੱਡੀ ਆਉਂਦੀ ਹੈ ਤੇ ਗੱਡੀ ਪਿੱਛੋਂ 60 ਦੀ ਸਪੀਡ ਆ ਰਹੀ ਹੈ, ਇੱਥੇ ਘੱਟ ਘੱਟ 40 ਦੀ ਸਪੀਡ ਹੋਣੀ ਚਾਹੀਦੀ ਹੈ, 30 ਦੀ ਸਪੀਡ ਹੋਣੀ ਚਾਹੀਦੀ ਹੈ।
ਪਹਿਲੇ ਵੀ ਕੋਈ ਹਾਦਸੇ ਹੋਏ ਨੇ ਇੱਥੇ ਜੀ?
ਹਾਦਸੇ ਅੱਜ ਤੋਂ 10 ਦਿਨ ਪਹਿਲੇ ਵੀ ਇੱਕ ਹੋਇਆ ਜੀ।
ਇੱਥੇ
ਹਾਦਸਾ ਹੋਇਆ, ਕੀ ਕਾਰਨ ਹੈ? ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਹੀ ਮੰਦਭਾਗੀ ਗੱਲ ਹੈ ਕਿ ਜਿਹੜੇ ਦੋ ਜੀਆਂ ਦਾ ਜਿਹੜਾ ਇੱਥੇ ਹਾਦਸਾ ਹੋਇਆ ਹੈ, ਪਰ ਸ਼ਰਮਸ਼ਾਰ ਦੀ ਇਹ ਗੱਲ ਕਵਾਂਗਾ ਕਿ ਅੱਜ ਤੋਂ 1 ਸਾਲ, 1.5 ਸਾਲ ਪਹਿਲਾਂ ਇੱਥੇ ਬੈਰੀਕੇਡ, ਜਦੋਂ ਐਸਐਸਪੀ ਕੱਕ ਸਾਹਿਬ ਦਾ ਸਮਾਂ ਸੀ, ਅਸੀਂ ਪਿੱਟ ਪਿੱਟ ਕੇ ਇਸ ਗੱਲ ਦੀ ਗੁਹਾਰ ਲਾਈ ਸੀ ਕਿ ਇੱਥੇ ਬੈਰੀਕੇਡ ਲਾਏ ਜਾਣ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਜਦੋਂ ਗੱਡੀ ਦੀ ਸਪੀਡ ਘੱਟ ਹੋਏਗੀ, ਉਹਦਾ ਜਨਰਲੀ ਤੌਰ ਤੇ ਜਿਹੜਾ ਕੋਈ ਹਾਦਸਾ ਹੋਣ ਤੋਂ ਬਚੇਗਾ। ਪਰ ਜਿਹੜੀ ਬੈਰੀਕੇਡ ਦੀ ਕਮੀ ਸੀ, ਕਿਉਂਕਿ ਆਏ ਦਿਨ ਇੱਥੇ ਬੈਰੀਕੇਡ ਦੀ ਜਿਹੜੀ ਕਮੀ ਰਹੀ ਹੈ, ਇਹ ਮਾਨਯੋਗ ਐਸਐਚਓ ਸਾਹਿਬ ਨੂੰ ਵੀ ਸੋਚਣਾ ਚਾਹੀਦਾ ਸੀ ਇਹਦੇ ਬਾਰੇ ਕਿ ਇੱਥੇ ਬੈਰੀਕੇਡ ਪ੍ਰੋਪਰ ਤੌਰ ਤੇ ਰਵੇ। ਔਰ ਇੱਥੇ ਜਿਹੜੇ ਮੁਲਾਜ਼ਮ ਲਾਏ ਗਏ ਆ, ਉਹ ਵੀ ਵੇਖਣ ਚ ਆਇਆ ਕਿ ਉਹ ਚਾਹ ਪੀਂਦੇ ਰਹੇ ਆ, ਪਰ ਇੱਥੇ ਡਿਊਟੀ ਦੇ ਜਿਹੜਾ ਦੌਰਾਨ ਕੋਈ ਵੀ ਨਹੀਂ ਰਹਿੰਦਾ, ਜਿਸ ਕਰਕੇ ਅੱਜ ਇਹ ਹਾਦਸੇ ਦਾ ਸ਼ਿਕਾਰ ਹੋਇਆ ਹੈ। ਔਰ ਜਿਨ੍ਹਾਂ ਦਾ ਜੀ ਗਿਆ, ਉਹਨਾਂ ਨੂੰ ਜਿੰਨੀ ਤਕਲੀਫ ਹੈ, ਇੱਥੇ ਜਿੰਨੇ ਵੀ ਸਾਰੇ ਭਰਾ ਬੈਠੇ ਆ, ਉਨੀ ਤਕਲੀਫ ਕਿਸੇ ਨੂੰ ਨਹੀਂ ਹੈਗੀ, ਇਹ ਸੱਚ ਹੈ। ਪਰ ਜੇ ਇੱਥੇ ਬੈਰੀਕੇਡ ਦੀ ਪੂਰੀ ਪ੍ਰੋਪਰ ਤੌਰ ਤੇ ਰਹਿੰਦੀ ਤੇ ਕਿਸੇ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਸੀ। ਦੇਖੋ, ਜਿਹੜੀ ਹੁਣ ਦੇ ਤੌਰ ਤੇ ਸਾਹਮਣੇ ਹੈ, ਦੋ ਲੋਕਾਂ ਦੀ ਮੌਤ ਹੋਈ ਹੈ, ਪਰ ਬੜੀ ਦੁਖਦਾਈ ਦੀ ਖਬਰ ਹੈ ਕਿ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਇਹ ਬਹੁਤ ਗਲਤ ਹੋਇਆ। ਬੈਰੀਕੇਡ ਹੋਣੇ ਚਾਹੀਦੇ ਸੀ, ਪ੍ਰੋਪਰ ਐਸਐਚਓ ਸਾਹਿਬ ਨੂੰ ਧਿਆਨ ਰੱਖਣਾ ਚਾਹੀਦਾ ਸੀ, ਜਿਹੜੇ ਮੁਲਾਜ਼ਮ ਲੱਗੇ ਹੋਏ ਆ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਪ੍ਰੋਪਰ ਤੌਰ ਤੇ ਡਿਊਟੀ ਦਿੰਦੇ ਆ ਜਾਂ ਨਹੀਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਕਹਿਣਾ ਇਹ ਚਾਹੁੰਦੇ ਆ ਵੀ ਇਸ ਮੈਟਰ ਤੇ ਕਾਫੀ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਜਾਣਕਾਰੀ ਦੇ ਚੁੱਕੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇਣ ਡਿਆ। ਆਏ ਦਿਨ ਇੱਥੇ ਹਾਦਸੇ ਹੋਣ ਡੇ ਆ। ਅੱਜ ਤੋਂ ਮੈਂ ਬਹੁਤਾ ਨਹੀਂ ਤੇ 2-4 ਦਿਨ ਪਹਿਲਾਂ ਵੀ ਹਾਦਸਾ ਹੋਇਆ। ਆਪਾਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਸੀ, ਉਹ ਅੱਗੇ ਕੋਈ ਧਿਆਨ ਨਹੀਂ ਦੇਣ ਡਿਆ। ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਅੱਜ ਤੇ ਬਹੁਤ ਹੀ ਵੱਡਾ ਹਾਦਸਾ ਹੋ ਗਿਆ ਆ, ਤੇ ਤੁਸੀਂ ਜੇ ਹੁਣ ਵੀ ਨਾ ਇੱਧਰ ਧਿਆਨ ਦਿਓ ਤੇ ਤੁਹਾਡੇ ਵਾਸਤੇ ਬਹੁਤ ਸ਼ਰਮਨਾਕ ਗੱਲ ਆ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਪੂਰੀ ਪਬਲਿਕ ਹੀ ਪੁਲਿਸ ਪ੍ਰਸ਼ਾਸਨ ਤੇ ਉਂਗਲੀ ਚੁੱਕਣ ਡੇ ਆ ਵੀ ਥੋੜਾ ਧਿਆਨ ਦਿਓ, ਨਹੀਂ ਤੇ ਬਹੁਤ
ਨੁਕਸਾਨ ਹੋਇਆ, ਕਿੰਨੇ ਲੋਕਾਂ ਦਾ ਜਾਨੀ ਨੁਕਸਾਨ ਹੋਇਆ?
ਜਾਨੀ ਨੁਕਸਾਨ ਬਹੁਤਾ ਨਹੀਂ, ਤਿੰਨ ਚਾਰ ਬੰਦਿਆਂ ਦੀ ਤੇ ਡੈਥ ਹੋ ਗਈ ਹੈ। ਤੇ ਜੇ ਪੁਲਿਸ ਪ੍ਰਸ਼ਾਸਨ ਹੁਣ ਵੀ ਧਿਆਨ ਨਾ ਦੇ ਤੇ ਬਹੁਤ ਹੀ ਨਿਖੇਧੀ ਵਾਲੀ ਗੱਲ ਆ। ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਜਾਂ ਨਾ ਤੁਹਾਡਾ ਕੋਈ ਪੁਲਿਸ ਮੁਲਾਜ਼ਮ ਹੁੰਦਾ ਇੱਥੇ, ਜੇ ਹੁੰਦਾ ਤੇ ਮੈਂ 4 ਦਿਨ ਪਹਿਲਾਂ ਵੀ ਕਿਹਾ ਆ, ਇੱਥੇ ਸਾਈਡ ਤੇ ਬਹਿ ਕੇ ਬੈਠੇ ਰਹਿੰਦੇ ਆ। ਤੇ ਪੁਲਿਸ ਪ੍ਰਸ਼ਾਸਨ ਦੀ ਨਾ ਕੋਈ ਰੈੱਡ ਲਾਈਟ ਆ, ਨਾ ਸਪੀਡ ਬ੍ਰੇਕਰ ਆ। ਇਸ ਕਰਕੇ ਸਾਡਾ ਪ੍ਰਸ਼ਾਸਨ ਜਿਹੜਾ ਉਹ ਵੀ ਕੁੰਭਕਰਨ ਦੀ ਨੀਂਦ ਤੇ ਸੁੱਤੇ ਦਾ ਆ। ਅਸੀਂ ਉਹਨਾਂ ਨੂੰ ਜਗਾਉਣਾ ਚਾਹੁੰਦੇ ਆ, ਪਰ ਜਾਗਣਾ ਹੈ ਨਹੀਂ ਉਹਨਾਂ ਨੇ। ਸਾਡੀਆਂ ਸਰਕਾਰਾਂ ਵੀ ਉਹ ਨੇ ਤੇ ਪ੍ਰਸ਼ਾਸਨ ਵੀ ਕੁੰਭਕਰਨ ਦੀ ਨੀਂਦ ਸੁੱਤੇ ਦਾ। ਆਪਾਂ ਕਹਿੰਦੇ ਆ ਵੀ ਥੋੜੀ ਸ਼ਰਮ ਕਰੋ, ਇੱਧਰ ਦੇਖੋ ਇੰਨੇ ਐਕਸੀਡੈਂਟ ਹੋਣ ਡੇ ਆ, ਨਾ ਇੱਥੇ ਕੋਈ ਸਪੀਡ ਬ੍ਰੇਕਰ ਆ, ਨਾ ਰੈੱਡ ਲਾਈਟ ਆ। ਬੱਚੇ ਜਾਂਦੇ ਆ ਤੇ ਡਰ ਕੇ ਜਾਂਦੇ ਆ, ਲੇਕਿਨ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਣ ਡਿਆ। ਇਸ ਕਰਕੇ ਇਹਨਾਂ ਅੱਗੇ, ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਬੇਨਤੀ ਕਰਦੇ ਆ ਕਿ ਥੋੜਾ ਜਿਹਾ ਧਿਆਨ ਕਰੋ। ਇੱਡਾ ਵੱਡਾ ਹਾਦਸਾ ਹੋ ਗਿਆ, ਜੇ ਹੁਣ ਵੀ ਸ਼ਰਮ ਨਾ ਕਰੋ, ਦੁਰ ਫਿੱਟੇ ਮੂੰਹ ਤੁਹਾਡਾ।